ਮੈਂ ਗਾਂਧੀ ਜੀ ਨਾਲ ਵੀ ਹੁਣੇ ਗੱਲ ਕਰ ਰਿਹਾ ਸੀ, ਪਾਰਲੀਮੈਂਟ ਤੁਸੀਂ ਬੈਠੇ ਹੋ ਇਸ ਟਾਈਮ, ਸਾਡੇ ਪ੍ਰਧਾਨ ਜੀ ਵੀ ਪਾਰਲੀਮੈਂਟ 'ਚ ਨੇ, ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਕਹੋ ਕਿ ਬਣਨਾ ਇੱਕ ਨਹੀਂ ਹੁੰਦਾ। ਆਪਾਂ ਪਹਿਲੇ ਜਿੱਤੀਏ ਤੇ ਸਹੀ, ਆਪਾਂ ਜਿੱਤਾਂਗੇ ਤੇ ਅਲਟੀਮੇਟਲੀ ਫੇਰ ਪਾਰਟੀ ਚੂਜ਼ ਕਰ ਲੇਗੀ ਕਿਹੜਾ ਚੰਗਾ। ਅੱਜ ਚੰਗੇ ਬੰਦੇ ਦੀ ਲੋੜ ਹੈ, ਪੰਜਾਬ ਜਾਣਦਾ ਬਹੁਤ ਚੰਗੀ ਤਰ੍ਹਾਂ, ਪੜ੍ਹੇ ਲਿਖੇ ਲੋਕਾਂ ਦੀ, ਸਾਫ਼ ਸੁਥਰੇ ਚਿਹਰੇ ਨੂੰ ਲੋਕ ਐਕਸੈਪਟ ਕਰਦੇ। ਸਾਰਿਆਂ ਤੋਂ ਪਹਿਲੇ ਮੈਂ ਰਾਜਾ ਜੀ ਨੂੰ, ਆਪਣੇ ਛੋਟੇ ਭਾਈ ਨੂੰ ਮੁਬਾਰਕ ਦੇਣਾ ਚਾਹੁੰਦਾ। ਬਹੁਤ ਅੱਛਾ ਇਹ ਆਈਡੀਆ ਹੈ ਕਿ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ। ਇਹ ਜਿਹੜੀ ਸਾਡੀ ਹਾਰ ਪਾਰਟੀ ਦੀ ਹਰਿਆਣੇ ਵਿੱਚ ਹੋਈ ਜਾਂ ਮਹਾਰਾਸ਼ਟਰ 'ਚ ਹੋਈ, ਉਹਦੇ ਵਿੱਚੋਂ ਵੀ ਬਹੁਤ ਸਾਰੀਆਂ ਚੀਜ਼ਾਂ ਹੁਣ ਸਾਨੂੰ ਸਿੱਖਣ ਨੂੰ ਮਿਲਦੀਆਂ। ਤੇ ਉਹਦੇ ਵਿੱਚ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਸਾਰਿਆਂ ਨਾਲੋਂ ਪਹਿਲੇ ਬੂਥ ਲੈਵਲ ਤੇ ਜਿਹੜੀ ਸਾਡੀ ਵੋਟਰ ਲਿਸਟਾਂ ਨੇ, ਜਿਹੜੀਆਂ ਅਸੀਂ ਅਕਸਰ ਭੁੱਲ ਜਾਂਦੇ ਹਾਂ ਤੇ ਅਖੀਰਲੇ ਤਿੰਨ ਚਾਰ ਦਿਨ ਪਹਿਲੇ ਮੰਗਵਾਈ ਦੀ। ਤੇ ਮਾਨ ਸਾਹਿਬ, ਗੱਲ ਮੇਰੀ ਸੁਣ ਲਓ ਇੱਕ ਵਾਰ, ਹੁਣ ਇਹਦੇ ਵੱਲ ਧਿਆਨ ਜ਼ਿਆਦਾ ਦਿਓ, ਵੋਟਰ ਲਿਸਟਾਂ ਅੱਜ ਤੋਂ ਹੀ ਮੰਗਵਾਓ। ਅੱਛਾ, ਦੇ ਦਿੱਤੀਆਂ, ਚਲੋ ਮਿਹਰਬਾਨੀ ਤੁਹਾਡੀ, ਬਹੁਤ ਹੀ ਅੱਛਾ ਹੈ। ਹੁਣ ਨਹੀਂ, ਇਹ ਨਿਰੀ ਇਹਦੇ ਨਾਲ ਨਹੀਂ ਕੰਮ ਬਣਨਾ। ਮਹਾਰਾਸ਼ਟਰ ਦੇ ਵਿੱਚ ਵਿਸ਼ੇਸ਼ ਤੌਰ ਉਹਨਾਂ ਨੇ ਕਾਰਡ ਤੇ ਵਰਤੇ ਨੇ ਉਹਨਾਂ ਦੇ ਆ ਜਿਹੜੇ ਆਧਾਰ ਕਾਰਡ ਹੁੰਦੇ ਤੇ ਨਾਮ ਬਦਲ ਲਿਆ, ਕਿਉਂਕਿ ਇਲੈਕਸ਼ਨ ਕਮਿਸ਼ਨ ਵੀ ਉਹਨਾਂ ਨਾਲ ਹੈ। ਤੋ ਇਹ ਸਾਨੂੰ ਹਰ ਵਕਤ ਜਦੋਂ ਤੁਹਾਨੂੰ ਪਤਾ ਹੈ ਗਵਰਨਮੈਂਟ ਆਫ Punjab the notification ਆਉਂਦੀ, ਗਵਰਨਮੈਂਟ ਆਫ ਇੰਡੀਆ the notification ਆਉਂਦੀ ਹੈ ਕਿ ਅਸੀਂ ਵੋਟਾਂ ਦੇ ਵਿੱਚ ਤੁਹਾਡੇ ਸੁਧਾਰ ਕਰਨ ਲੱਗੇ ਹਾਂ, ਤੋ ਧਿਆਨ ਰੱਖਿਓ ਇਹ ਸੁਧਾਰ ਵੋਟਾਂ ਦਾ ਨਹੀਂ, ਤੁਹਾਡਾ ਕਰਨ ਦਾ ਪ੍ਰੋਗਰਾਮ ਹੋਣਾ। ਤੋ ਸਾਰਿਆਂ ਨਾਲੋਂ ਪਹਿਲੇ ਇਹ ਜ਼ਰੂਰੀ ਹੈ, ਸਾਰਾ ਜ਼ੋਰ ਆਪਾਂ ਨੂੰ ਪਿੰਡਾਂ ਤੇ ਇਕਾਈਆਂ ਤੇ ਲਾਉਣਾ ਪਏਗਾ। ਚੰਗੇ ਲੋਕ ਜਿਹੜੇ ਨੇ ਇਮਾਨਦਾਰੀ ਨਾਲ ਆਪਣੀ ਲੜਾਈ ਲੜ ਸਕਦੇ, ਪਹਿਲੇ ਆਪਾਂ ਉਹਨਾਂ ਵੱਲ ਧਿਆਨ ਦਿਓ। ਦੂਜੀ ਗੱਲ ਮਾਨ ਸਾਹਿਬ, ਮੈਂ ਜੋ ਮਦਨ ਲਾਲ ਜੀ ਨੇ ਗੱਲ ਕਹੀ, ਮੈਂ ਕਹਿਣਾ ਚਾਹੁੰਦਾ ਆਪਣੇ ਸਾਰੇ ਸਾਥੀਆਂ ਨੂੰ ਕਹੋ ਤਗੜੇ ਹੋ, ਦ੍ਰਿੜਤਾ ਨਾਲ ਲੜੋ। ਕੋਈ ਇੰਨੇ ਜੋਗਾ ਹੈ ਕਿ ਜਿਹੜਾ ਤੁਹਾਨੂੰ ਹਰਾ ਸਕਦਾ? ਜੇ ਇੰਨੇ ਜੋਗਾ ਉਹ ਹੋਏ ਤੇ ਆਪਾਂ ਤੇ ਆਪਣੀ ਕਮਜ਼ੋਰੀ ਦੱਸੀ ਜਾਂਦੇ। ਟਿਕਟ ਦਾ ਤੁਹਾਡੇ ਨਾਲ ਜਿਹੜੀ ਉੱਨੀ ਇੱਕੀ ਹੋਟੀ ਹੋਟੀ ਉਹ ਨਹੀਂ ਹੋਏਗੀ, ਇਸ ਗੱਲ ਦਾ ਵਿਸ਼ਵਾਸ ਸਾਡੀ ਲੀਡਰਸ਼ਿਪ ਦੇ ਸਕਦੀ। ਬਾਕੀ ਦੋ ਸਾਲ ਪਹਿਲੇ ਜਿਹੜਾ ਕਿਲ੍ਹਾ ਰਾਏਪੁਰ ਦਾ ਮੇਲਾ ਲੱਗਣਾ, ਉਸ ਤੋਂ ਪਹਿਲੇ ਭਲਵਾਨ ਨੂੰ ਦੱਸ ਕੱਢਿਆ ਕਿ ਹੁਣ ਡੰਡ ਬੈਠਕਾਂ ਮਾਰ ਲਓ, ਤੇਲ ਤੂਲ ਲਾ ਲਓ, ਇਹ ਨਾ ਮਗਰੋਂ ਮੌਕੇ ਤੇ ਆ ਕੇ ਕਹਿ ਦਿਓ ਕਿ ਰੈਫਰੀ ਨੇ ਸਾਡੀ ਲੱਤ ਖਿੱਚ ਲਈ ਜੀ। ਉਹ ਨਾ ਕੰਮ ਕਰੋ, ਤਗੜੇ ਹੋਵੋ, ਡਟੋ, ਤਗੜੇ ਹੋ ਕੇ ਵੱਡੇ ਪੈਮਾਨੇ ਤੇ ਪੰਜਾਬ ਦਾ ਜੋ ਰੁਝਾਨ ਆਪਣੇ ਨਾਲ, ਆਪਣੇ ਵੱਲ ਰੁਝਾਨ ਹੈ। ਹਾਂ, ਇਸ ਗੱਲ ਨਾਲ ਮੈਂ ਸਹਿਮਤ ਹਾਂ। ਇਹ ਜ਼ਰੂਰ ਲੋਕ ਚਾਹੁੰਦੇ ਨੇ ਕਿ ਥੱਲੜੇ ਲੀਡਰਸ ਦੀ ਨਹੀਂ, ਉਤਾਂ ਜਿਹੜੇ ਬੈਠੇ ਨੇ। ਮੈਂ ਗਾਂਧੀ ਜੀ ਨਾਲ ਵੀ ਹੁਣੇ ਗੱਲ ਕਰ ਰਿਹਾ ਸੀ, ਪਾਰਲੀਮੈਂਟ ਤੁਸੀਂ ਬੈਠੇ ਹੋ ਇਸ ਟਾਈਮ, ਸਾਡੇ ਪ੍ਰਧਾਨ ਜੀ ਵੀ ਪਾਰਲੀਮੈਂਟ 'ਚ ਨੇ, ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਕਹੋ ਕਿ ਬਣਨਾ ਇੱਕ ਨਹੀਂ ਹੁੰਦਾ।
ਜਿਹੜੇ ਪਹਿਲੇ ਵੀ ਬਣੇ ਨੇ, ਉਹਨਾਂ ਦੀ ਕੋਈ ਲੰਬੀ ਚੌੜੀ, ਕੋਈ ਬਹੁਤ ਵੱਡੀ ਉਹ ਪਾਰਟੀ ਵਿੱਚ ਕੋਈ ਧਿਰ ਹੈ ਨਹੀਂ ਸੀ ਨਾਲ, ਪਰ ਜਦੋਂ ਉਹਨਾਂ ਫੈਸਲਾ ਕਰ ਲਿਆ, ਸਾਰਿਆਂ ਨੇ ਕਬੂਲ ਕਰ ਲਿਆ। ਆਪਾਂ ਪਹਿਲੇ ਜਿੱਤੀਏ ਤੇ ਸਹੀ, ਆਪਾਂ ਜਿੱਤਾਂਗੇ ਤੇ ਅਲਟੀਮੇਟਲੀ ਫੇਰ ਪਾਰਟੀ ਚੂਜ਼ ਕਰ ਲੇਗੀ ਕਿਹੜਾ ਚੰਗਾ। ਅੱਜ ਚੰਗੇ ਬੰਦੇ ਦੀ ਲੋੜ ਹੈ, ਪੰਜਾਬ ਜਾਣਦਾ ਬਹੁਤ ਚੰਗੀ ਤਰ੍ਹਾਂ। ਸੁਚੱਜੀ ਲੀਡਰਸ਼ਿਪ ਦੀ ਲੋੜ ਹੈ ਸਾਨੂੰ, ਪੜ੍ਹੇ ਲਿਖੇ ਲੋਕਾਂ ਦੀ, ਸਾਫ਼ ਸੁਥਰੇ ਚਿਹਰੇ ਨੂੰ ਲੋਕ ਐਕਸੈਪਟ ਕਰਦੇ ਆ। ਤਿੰਨ ਸਾਲ ਹੋ ਗਏ ਸਾਨੂੰ ਜੂਝਦੇ ਆ, ਸਾਨੂੰ ਪਤਾ ਕਿ ਕਿਸ ਕਿਸਮ ਦੇ ਲੋਕਾਂ ਨਾਲ ਸਾਨੂੰ ਜੂਝਣਾ ਪਿਆ।